ਸੋ ਕਿਵੇਂ ਹਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਬਈ ਠੀਕ ਹੋਣੇ ਆ। ਠੀਕ ਹੀ ਚਾਹੀਦਾ, ਕਿਉਂਕਿ ਜੇ ਤੁਸੀਂ ਠੀਕ ਰਹੋਗੇ ਤਾਂ ਹੀ ਸਾਡੀ ਵੀਡੀਓ ਦੇਖੋਗੇ, ਹਨਾ? ਜੇ ਠੀਕ ਠਾਕ ਤਾਂ ਰਹਿਣਾ ਚਾਹੀਦਾ। ਠੰਡ ਵਿੱਚ ਆਪਣਾ ਧਿਆਨ ਰੱਖੋ ਬਈ, ਠੰਡ ਬਹੁਤ ਵੱਧ ਗਈ, ਕਿਉਂਕਿ ਸਵੇਰੇ ਵੀ ਧੁੰਦ ਪੈਂਦੀ, ਕਈ ਵਾਰੀ ਤਾਂ ਧੁੰਦ ਸ਼ਾਮ ਨੂੰ ਹੀ ਪੈਣੀ ਸ਼ੁਰੂ ਹੋ ਜਾਂਦੀ ਹੈ, ਹਨਾ? ਅੱਜ ਵੀ ਲੱਗਦਾ ਥੋੜ੍ਹਾ ਥੋੜ੍ਹਾ ਧੁੰਦਲਾ ਜਿਹਾ, ਤੇ ਰਾਤ ਨੂੰ ਤਾਂ ਬਹੁਤ ਧੁੰਦ, ਸਵੇਰੇ ਵੀ ਬਹੁਤ ਦਿਖਾਈ ਨਹੀਂ ਸੀ ਦੇ ਰਿਹਾ ਕੁਛ ਵੀ। ਜਦੋਂ ਮੈਂ ਸਕੂਲ ਜਾਂਦੀ ਹਾਂ, ਸੜਕ ਕ੍ਰੋਸ ਕਰਨਾ ਵੀ ਮੁਸ਼ਕਲ ਹੋ ਜਾਂਦਾ। ਤੇ ਚਲੋ ਮੌਸਮ ਆਉਂਦੇ ਜਾਂਦੇ ਰਹਿੰਦੇ ਆ, ਇਹੀ ਮਹੀਨਾ ਆ ਜਿਹੜਾ ਹਨਾ ਬੜਾ ਠੰਡ ਵਾਲਾ ਹੁੰਦਾ ਹੈ, ਤੇ ਅੱਗੋਂ ਕਹਿੰਦੇ ਆ ਨਾ ਫਿਰ ਪੋਹ ਦੀ ਮਾਘ ਖਾਧੀ ਹੋ ਜਾਂਦੀ ਹੈ। ਫਿਰ ਅਗਲਾ ਮਹੀਨੇ ਜਿਹੜਾ ਲੋਹੜੀ ਆਊਗੀ ਤੇ ਫਿਰ ਮਾਘੀ ਆਊਗੀ, ਮਾਘੀ ਤੋਂ ਬਾਅਦ ਫਿਰ ਮੌਸਮ ਥੋੜ੍ਹਾ ਠੀਕ ਹੋ ਜਾਂਦਾ, ਬਾਰਿਸ਼ਾਂ ਬੁਰਸ਼ਾਂ ਪੈਂਦੀਆਂ, ਫਿਰ ਤਾਂ ਠੰਡਾ ਹਵਾ ਹੁਵਾ ਚੱਲਦੀ ਹੈ ਤੇ ਥੋੜ੍ਹਾ ਠੰਡ ਹੁੰਦੀ ਹੈ। ਪਰ ਇਸ ਮਹੀਨੇ ਤਾਂ ਕੜਾਕੇ ਵਾਲੀ ਠੰਡ ਹੁੰਦੀ ਹੈ। ਤੇ ਤੁਸੀਂ ਵੀ ਸਾਰੇ ਆਪਣਾ ਆਪਣਾ ਬਹੁਤ ਧਿਆਨ ਰੱਖੋ, ਜਲਦੀ ਜਲਦੀ ਕੰਮ ਨਿਪਟਾਓ ਤੇ ਆਪਣੇ ਆਪਣੇ ਘਰ ਦੇ ਅੰਦਰ ਰਜਾਈਆਂ 'ਚ ਬੈਠੋ। ਪਰ ਇੱਦਾਂ ਪੋਸੀਬਲ ਹੁੰਦਾ ਨਹੀਂ ਹੁੰਦਾ। ਮੈਨੂੰ ਆਪ ਨੂੰ ਛੱਤੀ ਕੰਮ ਹੁੰਦੇ ਆ, ਕਈ ਤਰ੍ਹਾਂ ਦੇ ਕੰਮ ਕਰਦਿਆਂ ਕਰਾਉਂਦਿਆਂ ਬੰਦਾ ਜਿਹੜਾ ਨਾ ਲੇਟ ਹੋ ਜਾਂਦਾ। ਆਪਾਂ ਘਰ ਦੇ ਕੰਮ ਕਰਦਿਆਂ, ਕਈ ਤਰ੍ਹਾਂ ਦੇ ਕੰਮ ਕਰਦਿਆਂ ਕਰਾਉਂਦਿਆਂ ਲੇਟ ਤਾਂ ਲੇਟ ਸਵੇਰ ਤਾਂ ਲੱਗ ਹੀ ਜਾਂਦੀ ਆ, ਹੈ ਨਾ? ਤੇ ਪਰ ਜ਼ਿੰਦਗੀ ਦੇ ਵਿੱਚ ਨਾ ਕਈ ਤਰ੍ਹਾਂ ਦੇ ਕੰਮ ਹੈ, ਹੈ ਨਾ, ਜਿਹੜੇ ਅਸੀਂ ਕਰਦੇ ਰਹਿੰਦੇ ਹਾਂ, ਹੈ ਨਾ। ਤੇ ਹੁਣੇ ਮੈਂ ਥੋੜ੍ਹੀ ਦੇਰ ਪਹਿਲਾਂ ਵੀਡੀਓ ਬਣਾਉਣ ਤੋਂ ਮੇਰਾ ਪਰਸ ਨੂੰ ਨਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਰੈਟ ਨੇ ਕਰਤਾ ਸੀਗਾ। ਉਹ ਮੈਂ ਰੱਖਿਆ ਤੇ ਰੈਟ ਕੁਤਰ ਗਿਆ, ਤੇ ਉਹ ਹੁਣ ਨਵਾਂ ਪਰਸ ਹੈਗਾ, ਟੋਮੀ ਦਾ ਪਰਸ ਹੈ, ਬਾਹਰੋਂ ਕਿਸੇ ਤੋਂ ਗਿਫਟ ਮਿਲਿਆ ਸੀਗਾ। ਤੇ ਉਹ ਨਾ ਫਿਰ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਉਹਦੇ 'ਤੇ ਨਾ ਲਗਾ ਲੈਂਦੇ ਹਾਂ ਕੋਈ ਸ਼ੀਟ ਨਾਲ, ਸਾਡੇ ਫੁੱਟਬਾਲ ਦਾ ਬਣ ਰਿਹਾ ਨਾ ਕੰਮ। ਉਹ ਕਹਿੰਦੇ ਇੱਦਾਂ ਦੇ ਟੈਕਸਚਰ 'ਚ ਦੇ ਦਾਂਗੇ ਸ਼ੀਟ। ਚਲੋ thank you, ਜੇ ਦੇ ਦੇਣਗੇ ਤਾਂ ਮੇਰਾ ਪਰਸ ਠੀਕ ਹੋ ਜਾਊਗਾ। ਮੈਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਸੇਮ ਟੈਕਸਚਰ 'ਚ ਮਿਲ ਜੂਗੀ ਤੇ ਫਿਰ ਨਾ ਫੈਵੀਕਵਿਕ ਨਾਲ ਲੱਗੂਗੀ, ਕਿਉਂਕਿ ਜਿਹੜਾ ਫੁੱਟਬਾਲਾਂ ਵਾਲਾ ਸਲੋਸ਼ਨ ਹੈ ਨਾ, ਉਹਦੇ ਨਾਲ ਨਹੀਂ ਠੀਕ ਹੋਣੀ। ਚਲੋ ਜੋ ਵੀ ਹੈ, ਸਮਹਾਉ ਆਪਣੀ ਚੀਜ਼ ਠੀਕ ਹੋਣੀ ਚਾਹੀਦੀ ਹੈ। ਥੋੜ੍ਹੀ ਸਮੇਂ ਕੱਢ ਲਵਾਂਗੇ, ਫਿਰ ਨਵਾਂ ਪਰਸ ਲੈ ਲਵਾਂਗੇ। ਮੈਂ ਨਾ ਕਈ ਵਾਰੀ ਪਤਾ ਕੀ ਕਹਿੰਦੀ ਹੁੰਦੀ ਹਾਂ, ਜਦੋਂ ਨੈੱਟ ਤੋਂ ਕਮਾਈ ਆਊਗੀ ਇਹ ਵੀ ਕੰਮ ਕਰ ਲਵਾਂਗੇ, ਜਦੋਂ ਨੈੱਟ ਤੋਂ ਕਮਾਈ ਆਊਗੀ ਇਹ ਵੀ ਕੰਮ ਕਰ ਲਾਂਗੇ। ਨੈੱਟ ਤੋਂ ਮੈਨੂੰ ਕਹਿੰਦੇ ਦੁੱਕੀ ਵੀ ਨਹੀਂ ਆਉਂਦੀ, ਵੀਡੀਓ ਵਾਇਰਲ ਨਹੀਂ ਹੁੰਦੀਆਂ, ਨਾ ਕਿਤੇ ਕਿਤੇ ਵਾਚ ਟਾਈਮ ਲੱਗਾ ਹੋਇਆ, ਕਿਤੇ ਕੋਈ ਕੰਟੈਂਟ ਲੱਗਾ ਹੋ, ਕੁਛ ਲੱਗਾ ਹੋਇਆ, ਹੈ ਨਾ। ਕੁਛ ਨਾ ਕੁਛ ਰਿਕੁਆਇਰਮੈਂਟਸ ਜਿਹੜੀਆਂ ਪੂਰੀਆਂ ਹੀ ਨਹੀਂ ਹੁੰਦੀਆਂ ਪਈਆਂ, ਤੇ ਸ਼ਾਇਦ ਨਾ ਬੰਦੇ ਨੂੰ ਮਾਯੂਸੀ ਜਿਹੀ ਹੁੰਦੀ ਹੈ, ਹੈ ਨਾ। ਕੰਮ ਕਰਨਾ ਵੀ ਜ਼ਿੰਦਗੀ 'ਚ ਔਖਾ ਹੋਇਆ ਔਖਾ ਹੋਇਆ। ਕਦੀ ਕਦੀ ਨਾ ਬੰਦਾ ਚਾਅ 'ਚ ਲੱਗਾ ਹੁੰਦਾ ਵੀ ਹੁਣੇ ਹੋ ਜਾਣਾ ਇਹ ਸਭ ਕੁਛ, ਹੈ ਨਾ। ਤੇ ਜਿਹੜੇ ਕਿਤੇ ਹਜ਼ਾਰ ਪੰਦਰਾਂ ਸੌ ਜਿਹੜੇ ਆ ਫੋਲੋਵਰ ਘੱਟ ਆ, ਉਹ ਨਹੀਂ ਪੂਰੇ ਹੁੰਦੇ, ਕਿਤੇ ਵਾਚ ਟਾਈਮ ਨਹੀਂ ਪੂਰਾ ਹੁੰਦਾ, ਕਿਤੇ ਕੁਛ ਨਹੀਂ ਪੂਰਾ ਹੁੰਦਾ, ਕਿਤੇ ਕੁਛ ਨਹੀਂ ਪੂਰਾ ਹੁੰਦਾ। ਬੰਦਾ ਕਹਿੰਦਾ ਵੀ।
ਮਾਯੂਸੀ ਜਿਹੀ ਨਹੀਂ ਹੁੰਦੀ ਜਿੱਦਾਂ, ਇਵੇਂ ਹੋ ਗਿਆ, ਹੈ ਨਾ। ਫਿਰ ਹੁਣ ਆਪਾਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਹੈ ਨਾ, ਕਦੀ ਤਾਂ ਹੋਏਗਾ, ਜਿੱਦਾਂ ਕੋਈ ਨਾ ਕੋਈ, ਜੇ ਹੁਣ ਤੁਸੀਂ ਸਾਰੇ ਸਹਿਯੋਗ ਕਰੋਗੇ ਤਾਂ ਜ਼ਰੂਰ ਹੋ ਜਾਏਗਾ। ਕਹਿੰਦੇ ਆ ਨਾ, ਜੇ ਕੋਈ ਸਾਥ ਦੇਵੇ ਤਾਂ ਇੱਕ ਮਿੰਟ ਨਹੀਂ ਲੱਗਦਾ, ਦੁੱਖ ਕੱਟੇ ਜਾਂਦੇ ਆ, ਪਰ ਜਦੋਂ ਕੋਈ ਤੁਹਾਡਾ ਸਾਥ ਹੀ ਨਹੀਂ ਦਿੰਦਾ ਹੁੰਦਾ ਨਾ, ਤਾਂ ਫਿਰ ਦੁੱਖ ਵੱਧਦੇ ਜਾਂਦੇ ਹੁੰਦੇ ਆ ਅਤੇ ਫਿਰ ਦੁੱਖ ਕੱਟੇ ਨਹੀਂ ਜਾਂਦੇ, ਹੈ ਨਾ। ਉੱਦਾਂ ਲੋਕ ਸਾਰੇ ਕਹਿਣਗੇ ਅਸੀਂ ਤੁਹਾਡੇ ਆ, ਪਰ ਸਾਥ ਕੋਈ ਨਹੀਂ ਦਿੰਦਾ ਹੁੰਦਾ। ਮੁਸੀਬਤ ਦੇ ਦਿਨਾਂ 'ਚ ਇਕੱਲੇ ਹੀ ਆਪਣੀ ਮੁਸੀਬਤ ਨੂੰ ਪਾਰ ਕਰਨਾ ਪੈਂਦਾ। ਹੌਲੀ ਹੌਲੀ ਕਰਕੇ ਤਾਂ ਜਦੋਂ ਸਾਰਾ ਪੂਰਾ ਹੋਣਾ ਹੈ। ਪਰ ਜੇ ਕਿਸੇ ਨੂੰ ਆਪਾਂ ਰਿਕੁਐਸਟ ਵੀ ਕਰਦੇ ਰਹਿੰਦੇ ਹਾਂ ਅਤੇ ਕਦੀ ਕਿਸੇ ਨੇ ਸੁਣੀ ਨਹੀਂ, ਹੈ ਨਾ, ਅਤੇ ਇਨਬਾਕਸ ਐਵੇਂ ਮੈਸੇਜ ਕਰੀ ਜਾਣਗੇ, ਯੇ ਕਰੋ ਵੋ, ਤਾਂ ਸਾਰੇ ਹੀ ਕਰਦੇ ਰਹਿੰਦੇ ਆ, ਪਰ ਗੱਲਾਂ ਤਾਂ ਨਾ ਸਾਰੇ ਹੀ ਕਰਦੇ ਰਹਿੰਦੇ ਆ, ਪਰ ਕੰਮ ਕੋਈ ਨਹੀਂ ਕਰਦਾ ਹੁੰਦਾ, ਹੈ ਨਾ। ਕਈ ਕਈ ਵਾਰੀ ਪਤਾ ਕੀ ਹੁੰਦੀ ਹੈ ਕਿ ਲਾਈਫ ਹੀ ਇੱਦਾਂ ਦੀ ਬਣ ਜਾਂਦੀ ਹੈ ਕਿ ਅਸੀਂ ਸੋਚ ਵੀ ਨਹੀਂ ਸਕਦੇ ਕੰਮ ਉਹ ਹੁੰਦਾ। ਜਿਹੜੀ ਕਈ ਕੰਮ ਹੁੰਦੇ ਸਾਡੀ ਸੋਚ ਤੋਂ ਪਰੇ ਹੁੰਦੇ ਆ, ਹੈ ਨਾ। ਅਤੇ ਕਈ ਵਾਰੀ ਅਸੀਂ ਬਹੁਤ ਮਾਯੂਸੀ 'ਚ ਬੈਠੇ ਹੁੰਦੇ ਹਾਂ ਅਤੇ ਸਾਨੂੰ ਪਲ ਵੀ ਨਹੀਂ ਲੱਗਦਾ ਸਾਨੂੰ ਖੁਸ਼ੀ ਸਾਡੇ ਕਦਮਾਂ 'ਚ ਆ ਕੇ ਡਿੱਗ ਜਾਂਦੀ ਹੈ। ਅਤੇ ਕਈ ਵਾਰੀ ਅਸੀਂ ਪੂਰੇ ਉਮੀਦ 'ਚ ਹੁੰਦੇ ਹਾਂ ਕਿ ਇਹ ਸਾਡਾ ਕੰਮ ਹੋ ਜਾਣਾ, ਪਰ ਉਦੋਂ ਹੁੰਦਾ ਨਹੀਂ, ਹੈ ਨਾ। ਅਤੇ ਫਿਰ ਜਦੋਂ ਉਦੋਂ ਨਾ ਹੁੰਦੀ ਹੈ ਨਾ, ਫਿਰ ਤਾਂ ਬਰਦਾਸ਼ਤ ਦੀ ਹੱਦ ਤੋਂ ਬਾਹਰ ਹੁੰਦੀ ਹੈ। ਬਹੁਤ ਉਮੀਦਾਂ ਲਾਈਆਂ ਹੁੰਦੀਆਂ ਕਈ ਕੰਮਾਂ ਲਈ, ਜਦੋਂ ਹੁੰਦੇ ਨਹੀਂ ਨਾ, ਉਦੋਂ ਬੰਦੇ ਦਾ ਦਿਲ ਟੁੱਟਦਾ, ਹੈ ਨਾ। ਕਿਉਂਕਿ ਗਰੀਬੀ ਇੱਕ ਇੱਦਾਂ ਦਾ ਅਭਿਸ਼ਾਪ ਹੁੰਦਾ ਹੈ ਦੋਸਤੋ, ਬਈ ਉਦੋਂ ਤੁਹਾਨੂੰ ਤੁਹਾਡੇ ਸਾਰੇ ਰਿਸ਼ਤੇਦਾਰ ਛੱਡ ਜਾਂਦੇ ਆ। ਤੁਸੀਂ ਅਨਾਥ, ਗਰੀਬ ਅਤੇ ਮੈਂ ਕਿਹੜੇ ਵਰਡ ਦੱਸਾਂ ਕਿ ਇੰਨੇ ਦੁੱਖ ਹੁੰਦੇ ਆ ਜ਼ਿੰਦਗੀ 'ਚ ਜਦੋਂ ਉਦੋਂ ਤੁਹਾਨੂੰ ਸਾਰੇ ਹੀ ਛੱਡ ਜਾਂਦੇ ਆ। ਅਤੇ ਜਦੋਂ ਤੁਸੀਂ ਕਾਮਯਾਬ ਹੁੰਦੇ ਆ ਨਾ, ਤਾਂ ਉਦੋਂ ਹੀ ਤੁਹਾਡਾ ਕੋਈ ਬਣਦਾ। ਜੇ ਜ਼ਿੰਦਗੀ 'ਚ ਤੁਸੀਂ ਚਾਹੁੰਦੇ ਆ ਨਾ ਕਿ ਤੁਹਾਡਾ ਕੋਈ ਆਪਣਾ ਹੋਵੇ, ਤਾਂ ਬਸ ਤੁਸੀਂ ਕਾਮਯਾਬੀ ਹਾਸਲ ਕਰੋ ਫਿਰ। ਪਰ ਉਦੋਂ ਵੀ ਕਿਸੇ ਨੂੰ ਕੀ ਕਰਨਾ ਹੁੰਦਾ, ਹੈ ਨਾ। ਉਹਨਾਂ ਰਿਸ਼ਤਿਆਂ ਨੂੰ ਕੀ ਕਰਨਾ ਜਿਹੜੇ ਦੁੱਖਾਂ ਵੇਲੇ ਨਾ ਖੜ੍ਹੇ, ਹਰ ਮੋੜ 'ਤੇ ਇਕੱਲੇ ਰੋਏ ਆ। ਕੀ ਕਰੀਏ।